ਹਾਂਜੀ, ਵੱਡਿਆਂ ਅਤੇ ਮਿੱਤਰਾਂ ਸੱਜਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਨਵੇਂ ਚੈਨਲ ਦੇ ਵਿੱਚ। ਅੱਜ ਦੀ ਆਪਣੀ ਵੀਡੀਓ ਹੈਗੀ ਹੈ ਜੀ ਸ਼ਾਹੀ ਸ਼ਹਿਰ ਪਟਿਆਲਾ ਮਹਾਰਾਜਾ ਭੁਪਿੰਦਰ ਸਿੰਘ ਦੇ ਮਹਿਲ ਉੱਪਰ। ਹਾਂਜੀ, ਜਿਹੜੀ ਆ ਵੀਡੀਓ ਇਹ ਬਿਲਡਿੰਗ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਬਿਲਡਿੰਗ, ਇਹ ਮਹਿਲ ਹੈਗਾ ਜੀ ਮਹਾਰਾਜਾ ਭੁਪਿੰਦਰ ਸਿੰਘ ਦਾ। ਇਹ ਜਦ ਕਿ ਮਹਾਰਾਜਾ ਭੁਪਿੰਦਰ ਸਿੰਘ ਨੇ ਨਹੀਂ, ਉਹਨਾਂ ਦੇ ਦਾਦਾ ਜੀ ਨੇ ਬਣਵਾਇਆ ਸੀਗਾ, ਪਰ ਇਹ ਜਾਣਿਆ ਜਾਂਦਾ ਮਹਾਰਾਜਾ ਭੁਪਿੰਦਰ ਸਿੰਘ ਦੇ ਨਾਮ ਦੇ ਨਾਲ। ਇਹ ਮਹਿਲ ਨਰਿੰਦਰ ਸਿੰਘ ਜੀ ਨੇ ਅਠਾਰਾਂ ਸੌ ਸੰਤਾਲੀ ਈਸਵੀ ਦੇ ਵਿੱਚ ਬਣਵਾਇਆ ਸੀਗਾ ਜੀ। ਅਠਾਰਾਂ ਸੌ ਸੰਤਾਲੀ ਈਸਵੀ ਦੇ ਵਿੱਚ ਬਣਵਾਇਆ ਸੀ ਅਤੇ ਪੰਜ ਲੱਖ ਦੀ ਕੀਮਤ ਦੇ ਨਾਲ ਇਹ ਮਹਿਲ ਬਣ ਕੇ ਤਿਆਰ ਹੋਇਆ ਸੀ ਜੀ। ਹਾਂਜੀ, ਸਿਰਫ ਪੰਜ ਲੱਖ ਦੀ ਕੀਮਤ ਦੇ ਨਾਲ। ਉਹਨਾਂ ਟਾਈਮਾਂ ਦੇ ਵਿੱਚ ਪੰਜ ਲੱਖ ਦੀ ਕੀਮਤ ਬਹੁਤ ਹੁੰਦੀ ਹੋਣੀ ਜੀ, ਪਰ ਅੱਜ ਦੇ ਟਾਈਮ ਪਹੁੰਚ ਤੋਂ ਬਾਹਰ ਹੈ ਜੀ ਆਪਣੇ ਇਹ। ਅਰਬਾਂ ਖਰਬਾਂ ਦੀ ਕੀਮਤ ਦੇ ਨਾਲ ਇਹ ਮਹਿਲ ਬਣ ਕੇ ਤਿਆਰ ਹੋਵੇ ਜੀ। ਇਸ ਮਹਿਲ ਦੀ ਤੁਸੀਂ ਲੰਬਾਈ ਚੌੜਾਈ ਦੇਖੋ ਜੀ ਕਿੰਨੀ ਹੈ ਜੀ। ਇਹ ਉਹ ਸਾਹਮਣੇ ਤੋਂ ਲੈ ਕੇ ਉਹ ਦੇਖੋ ਜੀ ਸਾਹਮਣੇ, ਘੱਟ ਤੋਂ ਘੱਟ ਇਹ ਢਾਈ ਤਿੰਨ ਸੌ ਮੀਟਰ ਦੇ ਨੇੜੇ ਤੇੜੇ ਇਸ ਮਹਿਲ ਦੀ ਚੌੜਾਈ ਹੋਵੇਗੀ ਜੀ। ਆਹ ਦੇਖੋ ਜੀ, ਆਹ ਜਿਹੜੀ ਇਸ ਦੀ ਖੂਬਸੂਰਤੀ ਬਿਊਟੀ ਹੈ ਨਾ ਜੀ, ਉਹ ਤੁਹਾਨੂੰ ਇੱਥੇ ਮੋਬਾਇਲ ਦੇ ਵਿੱਚ ਨਹੀਂ ਜੀ ਇੰਨਾ, ਆਪਣਾ ਇਹ ਵੀਡੀਓ ਦੇ ਵਿੱਚ ਨਹੀਂ ਜੀ ਇੰਨੀ ਪਤਾ ਲੱਗਣੀ। ਜਦ ਤੁਸੀਂ ਆਪ ਇੱਥੇ ਖੁਦ ਆਵੋਗੇ, ਵਿਜ਼ਿਟ ਕਰੋਗੇ ਨਾ ਇੱਥੇ ਆ ਕੇ ਜੀ, ਫਿਰ ਦੇਖਣਾ ਜੀ ਤੁਸੀਂ ਕਿਆ ਸ਼ਾਨਦਾਰ ਚੀਜ਼ ਬਣੀ ਹੋਈ ਹੈ ਜੀ। ਇਹ ਸਾਰਾ ਜਿੰਨੇ ਵੀ ਇੱਥੇ ਮਟੀਰੀਅਲ ਵਗੈਰਾ ਇਹਦੇ ਵਿੱਚ ਲੱਗਿਆ ਹੋਇਆ ਜੀ, ਇਹ ਸਾਰਾ ਬਾਹਰ ਦਾ ਜੀ। ਇੱਥੋਂ ਦੇ ਜਿਹੜੇ ਵੀ ਇੰਜੀਨੀਅਰ, ਆਰਕੀਟੈਕਟ ਵਗੈਰਾ ਹੈਗੇ ਸੀਗੇ ਜੀ, ਇਹ ਸਾਰਾ ਮੇਡ ਇਨ ਇੰਗਲੈਂਡ ਹੈ ਜੀ ਇਹ। ਆਹ ਸਾਹਮਣੇ ਤਿਰੰਗਾ ਝੂਲ ਰਿਹਾ ਜੀ, ਦੇਖੋ ਜੀ।
ਇਹ ਮਹਾਰਾਜਾ ਭੁਪਿੰਦਰ ਸਿੰਘ ਜੀ ਦੇ ਦਾਦਾ ਜੀ ਨਰਿੰਦਰ ਸਿੰਘ ਨੇ ਬਣਵਾਇਆ ਸੀ ਅਠਾਰਾਂ ਸੌ ਸੰਤਾਲੀ ਈਸਵੀ ਦੇ ਵਿੱਚ ਪੰਜ ਲੱਖ ਦੀ ਕੀਮਤ ਦੇ ਨਾਲ। ਅਤੇ ਉਸ ਤੋਂ ਬਾਅਦ ਨਰਿੰਦਰ ਸਿੰਘ ਜੀ ਤੋਂ ਬਾਅਦ ਅੱਗੇ ਨਰਿੰਦਰ ਸਿੰਘ ਜੀ ਦੇ ਬੇਟੇ ਫਿਰ ਰਜਿੰਦਰ ਸਿੰਘ ਜੀ ਇਸ ਗੱ ਇਸ ਮਹਿਲ ਦੀ ਗੱਦੀ ਦੇ ਉੱਤੇ ਬੈਠੇ ਸੀ। ਉਹਨਾਂ ਨੇ ਰਾਜ ਭਾਗ ਸਾਂਭਿਆ ਸੀਗਾ ਜੀ। ਅਠੱਤੀ ਕੁ ਸਾਲ ਦੀ ਉਮਰ ਦੇ ਵਿੱਚ ਨਰਿੰਦਰ ਸਿੰਘ ਦੀ ਮੌਤ ਹੋ ਗਈ ਸੀ। ਹੁਣ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਅੱਗੇ ਤੋਂ ਅੱਗੇ ਪੀੜ੍ਹੀ ਦਰ ਪੀੜ੍ਹੀ ਚੱਲਦਾ ਜੀ, ਇਹ ਤਾਂ ਅੱਗੇ ਤੋਂ ਅੱਗੇ ਰਾਜ ਭਾਗ ਸਾਂਭਦੇ ਹੁੰਦੇ ਨੇ। ਇੱਦਾਂ ਹੀ ਫਿਰ ਰਜਿੰਦਰ ਸਿੰਘ ਜੀ ਤੋਂ ਬਾਅਦ ਫਿਰ ਮਹਾਰਾਜਾ ਭੁਪਿੰਦਰ ਸਿੰਘ ਜੀ ਨੇ ਰਾਜ ਭਾਗ ਸਾਂਭਿਆ ਜੀ ਇਸ ਮਹਿਲ ਦਾ। ਇਸ ਮਹਿਲ ਦਾ ਹੀ ਨਹੀਂ, ਪੂਰੇ ਪਟਿਆਲੇ ਦਾ ਜੀ। ਅਤੇ ਮਹਾਰਾਜਾ ਭੁਪਿੰਦਰ ਸਿੰਘ ਤੋਂ ਬਾਅਦ ਉਹਨਾਂ ਦੇ ਵੱਡੇ ਬੇਟੇ ਯਾਦਵਿੰਦਰ ਜੀ ਇਸ ਦੀ ਮਹਿਲ ਦੀ ਗੱਦੀ ਉੱਤੇ ਬੈਠੇ ਜੀ। ਫਿਰ ਰਾਜ ਯਾਦਵਿੰਦਰ ਨੇ ਰਾਜ ਭਾਗ ਸਾਂਭਿਆ ਜੀ। ਮਹਾਰਾਜਾ ਭੁਪਿੰਦਰ ਸਿੰਘ ਦੇ ਵੀ ਦੋ ਬੇਟੇ ਹੋਏ ਜੀ ਅੱਗੇ। ਸਭ ਤੋਂ ਵੱਡੇ ਦਾ ਨਾਮ ਹੈਗਾ ਸੀ ਯਾਦਵਿੰਦਰ ਸਿੰਘ ਅਤੇ ਛੋਟੇ ਦਾ ਨਾਮ ਹੈਗਾ ਸੀ ਬਲਿੰਦਰ ਸਿੰਘ। ਹੁਣ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਸਭ ਤੋਂ ਵੱਡੇ ਨੂੰ ਹੀ ਮਾਨਤਾ ਹੁੰਦੀ ਆ, ਤਾਂ ਇਸ ਕਰਕੇ ਫਿਰ ਯਾਦਵਿੰਦਰ ਨੂੰ ਹੀ ਇਸ ਮਹਿਲ ਦਾ ਰਾਜਾ ਬਣਾਇਆ ਗਿਆ। ਅਤੇ ਸਭ ਤੋਂ ਪਹਿਲਾਂ ਨਰਿੰਦਰ ਸਿੰਘ ਜੀ ਹੋਏ ਜੀ ਸਭ ਤੋਂ ਪਹਿਲੇ ਰਾਜਾ, ਅਤੇ ਅਖੀਰਲੇ ਰਾਜਾ ਦਾ ਨਾਮ ਹੈਗਾ ਸੀ ਜੀ ਯਾਦਵਿੰਦਰ ਸਿੰਘ। ਹਾਂਜੀ, ਯਾਦਵਿੰਦਰ ਤੋਂ ਬਾਅਦ ਨਹੀਂ ਜੀ ਇੱਥੇ ਕਿਸੇ ਨੇ ਰਾਜ ਕੀਤਾ, ਸਿਰਫ ਯਾਦਵਿੰਦਰ ਜੀ ਤੱਕ ਹੀ ਚੱਲਿਆ ਜੀ। ਅਤੇ ਉੱਨੀ ਸੌ ਇਕਾਹਠ ਦੇ ਵਿੱਚ ਜਾ ਕੇ ਯਾਦਵਿੰਦਰ ਜੀ ਨੇ ਇਹ ਮਹਿਲ ਸੈਂਟਰ ਗੌਰਮੈਂਟ ਨੂੰ ਵੇਚ ਦਿੱਤਾ। ਅਤੇ ਉਹ ਕਿੰਨੇ ਦਾ ਵੇਚਿਆ, ਉਹ ਵੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ, ਬਣੇ ਰਹੀਓ ਵੀਡੀਓ ਦੇ ਨਾਲ। ਪਹਿਲਾਂ ਤਾਂ ਤੁਸੀਂ ਇੱਥੇ ਦਾ ਸਾਰਾ ਮਾਹੌਲ ਦੇਖੋ ਆਲੇ ਦੁਆਲੇ ਦਾ ਜੀ। ਆਹ ਸਾਹਮਣੇ ਗਰਾਊਂਡ ਪਏ ਨੇ ਜੀ ਖਾਲੀ। ਇਹ ਮਹਿਲ ਯਾਦਵਿੰਦਰ ਜੀ ਨੇ ਉੱਨੀ ਸੌ ਇਕਾਹਠ ਦੇ ਵਿੱਚ ਸੈਂਟਰ ਗੌਰਮੈਂਟ ਨੂੰ ਵੇਚਤਾ ਜੀ। ਅਤੇ ਉਸ ਟਾਈਮ ਇਸ ਮਹਿਲ ਦੀ ਕੀਮਤ ਹੈਗੀ ਸੀ ਜਦੋਂ ਵੇਚਿਆ ਜੀ, ਦੋ ਤੋਂ ਢਾਈ ਕਰੋੜ ਦੇ ਵਿੱਚ ਇਹ ਮਹਿਲ ਸੈਂਟਰ ਗੌਰਮੈਂਟ ਨੂੰ ਯਾਦਵਿੰਦਰ ਜੀ ਨੇ ਵੇਚਤਾ। ਪੰਜ ਲੱਖ ਦੀ ਕੀਮਤ ਦੇ ਨਾਲ ਬਣ ਕੇ ਤਿਆਰ ਹੋਇਆ ਸੀ। ਅਤੇ ਢਾਈ ਕਰੋੜ ਦੀ ਕੀਮਤ ਦੇ ਵਿੱਚ ਇਹ ਮਹਿਲ ਵੇਚ ਦਿੱਤਾ। ਓਕੇ ਜੀ, ਅੱਜ ਹੁਣ ਵੱਧਦੇ ਹਾਂ ਆਪਾਂ ਅੱਗੇ। ਬਸ ਆਹ ਜਿਹੜੀ ਆਪਣਾ ਇਹ ਸਾਹਮਣੇ ਸਿੱਧੀ ਸੜਕ ਦੇਖ ਰਹੇ ਹੋ ਨਾ ਜੀ ਤੁਸੀਂ, ਆਹ ਮਹਿਲ ਦੇ ਅੱਗੇ, ਇਹ ਸਿੱਧੀ ਬਾਹਰ ਮੇਨ ਗੇਟ ਤੋਂ ਆਉਂਦੀ ਹੈ ਜੀ ਸੜਕ। ਬਸ ਜਦੋਂ ਤੁਸੀਂ ਮੇਨ ਗੇਟ ਦੇ ਅੰਦਰ ਐਂਟਰ ਕਰ ਗਏ ਜੀ, ਬਸ ਸਾਹਮਣੇ ਤੁਹਾਨੂੰ ਮਹਿਲ ਦੀ ਬਿਲਡਿੰਗ ਦਿਖਣੀ ਸ਼ੁਰੂ ਹੋ ਜਾਣੀ ਹੈ ਜੀ। ਅਤੇ ਆਹ ਸਿੱਧੀ ਸੜਕ ਹੀ ਬਸ ਅੱਗੇ ਚਲੀ ਜਾਂਦੀ ਹੈ ਜੀ। ਇਹ ਆਹ ਮਹਿਲ ਦੇ ਨਾਲ ਨਾਲ ਸਿੱਧੀ ਸੜਕ ਇਹ ਪਿੱਛੇ ਗਰਾਊਂਡਾਂ ਦੇ ਵਿੱਚ ਚਲੀ ਜਾਂਦੀ ਹੈ ਜੀ। ਅਤੇ ਉਹ ਗਰਾਊਂਡ ਕਿਹੜੇ ਨੇ ਉਹ ਵੀ ਮੈਂ ਤੁਹਾਨੂੰ ਦੱਸਦਾ ਜੀ ਅੱਗੇ। ਤਾਂ ਫਿਰ ਇਹ ਜਦੋਂ ਉੱਨੀ ਸੌ ਇਕਾਹਠ ਦੇ ਵਿੱਚ ਸੈਂਟਰ ਗੌਰਮੈਂਟ ਨੇ ਇਸ ਨੂੰ ਰਾਜੇ ਤੋਂ ਖਰੀਦਿਆ, ਤਾਂ ਸੈਂਟਰ ਗੌਰਮੈਂਟ ਨੇ ਕੀ ਕੀਤਾ ਇਸ ਮਹਿਲ ਦਾ, ਤਾਂ ਸੈਂਟਰ ਗੌਰਮੈਂਟ ਨੇ ਇਸ ਮਹਿਲ ਨੂੰ ਸਪੋਰਟਸ ਦਾ ਸੈਂਟਰ ਬਣਾ ਦਿੱਤਾ ਜੀ। ਹਾਂਜੀ, ਇਹ ਇਕੱਲੇ ਹੁਣ ਜਿੱਦਾਂ ਇਹ ਆਪਣੇ ਇੱਥੇ ਪੰਜਾਬ ਦੇ ਵਿੱਚ ਹੈ ਨਾ ਜੀ, ਪੰਜਾਬ ਦੀ ਧਰਤੀ 'ਤੇ ਬਣਿਆ ਹੋਇਆ, ਇਹ ਇਕੱਲੇ ਪੰਜਾਬ ਜਾਂ ਇੰਡੀਆ ਦਾ ਨਹੀਂ ਜੀ, ਜਾਂ ਇੰਡੀਆ ਦਾ, ਇਹ ਪੂਰੇ ਏਸ਼ੀਆ ਦਾ ਸਭ ਤੋਂ ਵੱਡਾ ਨੰਬਰ ਵਨ ਸਪੋਰਟਸ ਸੈਂਟਰ ਬਣਿਆ ਹੋਇਆ ਜੀ ਇਹ। ਹਾਂਜੀ, ਪੂਰੇ ਏਸ਼ੀਆ ਦਾ ਜੀ। ਹੁਣ ਏਸ਼ੀਆ ਦੇ ਵਿੱਚ ਦੇਖ ਲਓ ਤੁਸੀਂ ਕਿੰਨੀਆਂ ਕੰਟਰੀਆਂ ਆਉਂਦੀਆਂ ਨੇ ਜੀ। ਹੁਣ ਇੱਥੋਂ ਤੱਕ ਕਿ ਜਿੱਦਾਂ ਆਪਣਾ ਇਹ ਇੰਡੀਆ, ਉਹ ਸੋਰੀ ਚਾਈਨਾ ਹੋ ਗਿਆ, ਜਾਪਾਨ ਹੋ ਗਿਆ ਜੀ, ਕਿੱਡੀਆਂ ਤਕੜੀ ਤਕੜੀਆਂ ਕੰਟਰੀਆਂ ਬੈਠੀਆਂ ਨੇ ਜੀ। ਉਹਨਾਂ ਨਾਲੋਂ ਵੀ ਦੇਖ ਲਓ ਸਭ ਤੋਂ ਵੱਡਾ ਸਪੋਰਟਸ ਦਾ ਸੈਂਟਰ ਇਹ ਆਪਣੇ ਇੰਡੀਆ ਦੇ ਵਿੱਚ ਇੱਥੇ ਪਟਿਆਲੇ ਪੰ ਪੰਜਾਬ ਪਟਿਆਲੇ ਵਿੱਚ ਸਥਿਤ ਹੈ ਜੀ ਇਹ। ਅੱਜ ਕੁਛ ਐਤਵਾਰ ਹੈ ਜੀ, ਸ਼ਾਂਤੀ ਜੀ ਹੈ ਇੱਥੇ, ਬਹੁਤ ਵਧੀਆ ਮਾਹੌਲ ਬਣਿਆ ਹੋਇਆ ਜੀ। ਚਿੜੀਆਂ ਤੋਤੇ ਬੋਲਦੇ ਸੁਣਦੇ ਆ ਜੀ ਇੱਥੇ। ਖਾਸ ਕਰ ਤੁਸੀਂ ਆਓਗੇ ਤਾਂ ਇੱਦਾਂ ਛੁੱਟੀ ਵਾਲੇ ਦਿਨ ਸੰਡੇ ਨੂੰ ਹੀ ਆਉਣਾ ਜੀ, ਜੇ ਤੁਸੀਂ ਵਿਜਿਟ ਵੀ ਕਰਨਾ ਨਾ ਇੱਥੇ। ਇਹ ਹੈ ਜੀ ਆਪਣਾ ਹੁਣ ਅੱਜ ਦੇ ਟਾਈਮ ਏਸ਼ੀਆ ਦਾ ਸਭ ਤੋਂ ਵੱਡਾ ਸਪੋਰਟਸ ਦਾ ਸੈਂਟਰ। ਇੱਥੇ ਗੇਮਸ ਵਗੈਰਾ ਜੀ ਹੁੰਦੀਆਂ ਨੇ ਜੀ, ਹਰ ਇੱਕ ਤਰ੍ਹਾਂ ਦੀ ਗੇਮ ਹੁੰਦੀ ਹੈ ਇੱਥੇ। ਅਤੇ ਗੇਮ ਦੇ ਨਾਲ ਨਾਲ ਇੱਥੇ ਸਟੱਡੀ ਵੀ ਹੁੰਦੀ ਹੈ ਜੀ। ਇੱਥੇ ਕੋਚਿੰਗ ਦਾ ਡਿਪਲੋਮਾ ਕਰਾਇਆ ਜਾਂਦਾ, ਇੱਕ ਸਾਲ ਦਾ ਡਿਪਲੋਮਾ ਹੁੰਦਾ ਜੀ। ਅਤੇ ਹੋਰ ਵੀ ਫਿਟਨੈਸ ਵਗੈਰਾ ਜਿੱਦਾਂ ਹੈਲਥ ਦੇ ਨਾਲ ਜੁੜੇ ਉਹ ਵੀ ਕੋਰਸ ਹੁੰਦੇ ਨੇ ਜੀ ਇੱਥੇ। ਪਹਿਲਾਂ ਇਸ ਜਗ੍ਹਾ ਨੂੰ, ਇਸ ਮਹਿਲ ਨੂੰ ਮੋਤੀ ਬਾਗ ਮਹਿਲ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਸੀਗਾ ਜੀ, ਓਲਡ ਮੋਤੀ ਬਾਗ ਦੇ ਨਾਮ ਦੇ ਨਾਲ। ਵੈਸੇ ਪੁਰਾਣੇ ਲੋਕ ਨੇ ਜਿਹੜੇ ਇੱਥੇ ਪਟਿਆਲੇ ਦੇ ਨਾਲ ਆਪਣਾ ਜ਼ਿਲ੍ਹੇ ਦੇ, ਉਹ ਇਸ ਨੂੰ ਓਲਡ ਮੋਤੀ ਬਾਗ ਨਾਮ ਦੇ ਨਾਲ ਹੀ ਜਾਣਦੇ ਨੇ ਜੀ। ਅਤੇ ਜਦੋਂ ਸੈਂਟਰ ਗੌਰਮੈਂਟ ਨੇ ਇਸ ਨੂੰ ਖਰੀਦਿਆ ਤਾਂ ਇਹਦਾ ਨਾਮ ਚੇਂਜ ਹੋ ਗਿਆ ਜੀ। ਹੁਣ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਸਪੋਰਟਸ ਦਾ ਸੈਂਟਰ ਬਣਿਆ ਹੋਇਆ ਜੀ ਇਹ, ਤਾਂ ਫਿਰ ਇਹਦਾ ਨਾਮ ਹੁਣ ਹੈਗਾ ਜੀ N S N I S, ਐਨ ਐਸ ਦਾ ਮਤਲਬ ਹੈਗਾ ਜੀ, ਇਹਦੀ ਫੁੱਲ ਫੋਰਮ ਹੈਗੀ ਹੈ ਜੀ N S N I S the, N S ਦੀ ਹੈਗੀ ਹੈ ਜੀ ਨੇਤਾ ਜੀ ਸੁਭਾਸ਼। ਠੀਕ ਹੈ ਜੀ। ਹੁਣ ਨੇਤਾ ਜੀ ਸੁਭਾਸ਼ ਚੰਦਰ ਬੋਸ ਜੀ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਤੁਮ ਹਮੇ ਖੂਨ ਦੋ ਹਮ ਤੁਮੇਂ ਆਜ਼ਾਦੀ ਦੇਂਗੇ, ਜਿਨ੍ਹਾਂ ਨੇ ਨਾਅਰਾ ਲਾਇਆ ਸੀ, ਦੇਸ਼ ਦੀ ਜਨਤਾ ਨੂੰ ਜਾਗਰੂਕ ਕੀਤਾ ਸੀਗਾ ਜੀ ਆਜ਼ਾਦੀ ਦੇ ਲਈ, ਉਹ ਆਪਣੀ ਫੋਰਸ ਦੇ ਪਹਿਲੇ ਮੁਖੀ ਹੋਏ ਸੀ ਸੁਭਾਸ਼ ਚੰਦਰ ਬੋਸ ਜੀ। ਐਨ ਐਸ ਦੀ ਫੁੱਲ ਫੋਰਮ ਹੈ ਜੀ Netaji Subhash, N I S National Institute of Sports. Okay ਜੀ। ਇਹ ਐਨ I S ਦੇ ਵੈਸੇ ਸ਼ੋਰਟ ਦੇ ਵਿੱਚ ਐਨ I S ਹੀ ਕਹਿੰਦੇ ਨੇ ਇਸ ਨੂੰ, ਐਨ I S ਦੇ ਨਾਮ ਦੇ ਨਾਲ ਜਾਣਿਆ ਜਾਂਦਾ ਜੀ। ਹੁਣ ਜੇ ਤੁਸੀਂ ਕਿਤੇ ਬਾਹਰੋਂ ਜਾਂ ਆਊਟ ਆਫ ਸਟੇਟ ਇੱਥੇ ਵਿਜ਼ਿਟ ਕਰਨ ਲਈ ਆ ਰਹੇ ਹੋ, ਤੁਸੀਂ ਆਉਣਾ ਤੁਹਾਨੇ, ਜਾਂ ਜਿੱਦਾਂ ਇੱਥੇ ਬੱਸ ਸਟੈਂਡ 'ਤੇ ਉਤਰਦੇ ਹੋ ਪਟਿਆਲੇ ਰੇਲਵੇ ਸਟੇਸ਼ਨ 'ਤੇ, ਜਾਂ ਤੁਸੀਂ ਆਪਣੀ ਗੱਡੀ ਦੇ ਵਿੱਚ ਆ ਰਹੇ ਹੋ, ਜੇ ਤੁਸੀਂ ਪਟਿਆਲੇ ਦੇ ਅੰਦਰ ਜਦੋਂ ਐਂਟਰ ਕਰ ਗਏ ਹੋ, ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ ਕਿ ਐਨ I S ਜਾਣਾ, ਜਾਂ ਕਿ ਆਪਣਾ ਓਲਡ ਮੋਤੀ ਬਾਗ ਪੈਲਸ ਕਹਿ ਦਿਉ। ਵੈਸੇ ਤਾਂ ਅੱਜ ਕੱਲ੍ਹ ਤੁਹਾਨੂੰ ਪੁੱਛਣ ਦੀ ਲੋੜ ਹੀ ਨਹੀਂ, ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਆਪਣਾ ਮੈਪ ਵਗੈਰਾ ਚੱਲਦਾ ਜੀ, ਮੈਪ 'ਤੇ ਤੁਸੀਂ ਸਰਚ ਕਰੋਗੇ ਸਿੱਧਾ ਤੁਸੀਂ ਇੱਥੇ ਮੇਨ ਗੇਟ 'ਤੇ ਆ ਕੇ ਰੁਕੋਗੇ ਜੀ। ਇਹ ਸ਼ਹਿਰ ਦੇ ਅੰਦਰ ਨਹੀਂ ਜਾਣਾ, ਸਾਰਾ ਹੀ ਟੋਟਲ ਬਸ ਸ਼ਹਿਰ ਦੇ ਬਾਹਰੋਂ ਬਾਹਰ ਰੋਡ ਬਣਿਆ ਹੋਇਆ ਜੀ। ਜਦੋਂ ਤੁਸੀਂ ਪਟਿਆਲੇ ਦੇ ਅੰਦਰ ਐਂਟਰ ਕਰ ਗਏ, ਬਾਹਰੋਂ ਬਾਹਰ ਆਉਂਗੇ, ਤੁਹਾਨੂੰ ਸ਼ਹਿਰ ਦੇ ਵਿੱਚ ਜਾਣ ਦੀ ਲੋੜ ਨਹੀਂ ਹੈਗੀ ਪਟਿਆਲੇ। ਇਹ ਹੈ ਜੀ ਇੱਥੋਂ ਦਾ ਮਾਹੌਲ, ਇੱਥੋਂ ਦੀ ਹਿਸਟਰੀ। ਮਹਾਰਾਜਾ ਨਰਿੰਦਰ ਸਿੰਘ ਨੇ ਬਣਵਾਇਆ ਸੀ। ਅੱਗੇ ਫਿਰ ਉਹਨਾਂ ਦੇ ਬੇਟੇ ਰਜਿੰਦਰ ਸਿੰਘ ਜੀ ਬੈਠੇ ਜੀ ਗੱਦੀ ਦੇ ਉੱਤੇ। ਰਜਿੰਦਰ ਸਿੰਘ ਤੋਂ ਬਾਅਦ ਮਹਾਰਾਜਾ ਭੁਪਿੰਦਰ ਸਿੰਘ, ਭੁਪਿੰਦਰ ਸਿੰਘ ਤੋਂ ਬਾਅਦ ਉਹਨਾਂ ਦੇ ਵੱਡੇ ਬੇਟੇ ਯਾਦਵਿੰਦਰ ਜੀ, ਅਤੇ ਉੱਨੀ ਸੌ ਇਕਾਹਠ ਦੇ ਵਿੱਚ ਜਾ ਕੇ ਇਹ ਯਾਦਵਿੰਦਰ ਜੀ ਨੇ ਸੈਂਟਰ ਗੌਰਮੈਂਟ ਨੂੰ ਵੇਚਤਾ ਅਤੇ ਸੈਂਟਰ ਗੌਰਮੈਂਟ ਨੇ ਹੁਣ ਇਸ ਨੂੰ ਸਪੋਰਟਸ ਦਾ ਸੈਂਟਰ ਬਣਾਤਾ ਸੀ। ਆਹ ਜਿਹੜੀ ਸਾਹਮਣੇ ਤੁਸੀਂ ਹੁਣ ਬਿਲਡਿੰਗ ਦੇਖ ਰਹੇ ਹੋ ਨਾ, ਇਹ ਬਿਲਡਿੰਗ ਦੀ ਜਿਹੜੀ ਅੰਦਰ ਹੈ ਇਹਦੀ ਬੈਕ ਸਾਈਡ 'ਤੇ, ਇਹ ਹੁਣ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਆਪਣਾ ਇਹ ਸਪੋਰਟਸ ਦਾ ਹੈ ਨਾ ਜੀ, ਤਾਂ ਸਪੋਰਟਸ ਦੇ ਹੁਣ ਸਟੱਡੀ ਵੀ ਹੁੰਦੀ ਹੈ ਜੀ ਇੱਥੇ। ਹੁਣ ਜਿੱਦਾਂ ਆਪਣੇ ਕਾਲਜਾਂ ਸਕੂਲਾਂ ਦੇ ਵਿੱਚ ਕਲਾਸਾਂ ਹੁੰਦੀਆਂ ਨੇ, ਤਾਂ ਇਹਦੇ ਅੰਦਰ ਕਲਾਸਾਂ ਵੀ ਬਣੀਆਂ ਹੋਈਆਂ ਨੇ। ਆਹ ਸਾਹਮਣੇ ਬਿਲਡਿੰਗ ਦੇ ਅੰਦਰ ਆਪਣਾ ਗੇਟ ਦੇ ਅੰਦਰ ਜਾਓਗੇ, ਇਹਦੇ ਅੰਦਰ ਹਰ ਇੱਕ ਗੇਮ ਦੀ ਕਲਾਸਰੂਮ ਬਣੇ ਹੋਏ ਨੇ ਜੀ। ਅਤੇ ਆਪਣਾ ਇੱਦਾਂ ਉਹ ਜਿੱਥੋਂ ਇਹ ਸਟਾਰਟ ਹੁੰਦਾ ਜੀ ਸਾਹਮਣੇ ਤੋਂ, ਉੱਥੋਂ ਲੈ ਕੇ ਉਹ ਲਾਸਟ ਐਂਡ ਤੱਕ ਇਹ ਇਹਦੇ ਵਿੱਚ ਆਫਿਸ ਵੀ ਬਣੇ ਹੋਏ ਨੇ, ਜਿਨ੍ਹਾਂ ਦੇ ਵਿੱਚ ਇੱਥੇ ਦਾ ਸਾਰਾ ਕੰਮਕਾਜ ਚੱਲਦਾ ਜੀ। ਦਫ਼ਤਰਾਂ ਦੇ ਵਿੱਚ ਸਾਰਾ ਹਿਸਾਬ ਕਿਤਾਬ ਜਿਹੜਾ ਇਸਦਾ ਹੈਗਾ, ਉਹ ਇੱਥੇ ਦਫ਼ਤਰ ਵੀ ਬਣੇ ਹੋਏ ਨੇ, ਦਫ਼ਤਰਾਂ ਦੇ ਵਿੱਚ ਹੁੰਦਾ ਜੀ। ਆਜੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹਦੇ ਸਾਹਮਣੇ ਦਾ ਮਾਹੌਲ ਕੀ ਹੈ ਜੀ। ਇਸ ਮਹਿਲ ਦੀ ਨਾ ਜੀ ਹਿਸਟਰੀ ਬਹੁਤ ਲੰਬੀ ਹੈ ਜੀ। ਇਸ ਮਹਿਲ ਦੇ ਨਾਲ ਆਪਣੇ ਇਹ ਇਕੱਲੇ ਰਾਜੇ ਦਾ ਮਹਿਲ ਨਹੀਂ ਜੀ, ਇਹ ਜਿਹੜੀ ਧਰਤੀ ਦੇ ਉੱਤੇ ਬਣਿਆ ਹੋਇਆ ਨਾ ਜੀ, ਇਸ ਮਹਿਲ ਦੇ ਨਾਲ ਇੱਥੇ ਆਪਣੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵੀ ਹੈਗਾ ਜੀ ਹਿਸਟਰੀ, ਇਤਿਹਾਸ ਜੁੜਦਾ ਜੀ। ਅਤੇ ਨਾਲ ਹੀ ਜਿਹੜਾ ਆਪਣੇ ਇੱਥੇ ਇਹ ਕਾਲੀ ਮਾਤਾ ਜੀ ਦਾ ਮੰਦਿਰ ਆ ਪਟਿਆਲਾ ਸ਼ੇਰਾਂ ਵਾਲੇ ਗੇਟ ਦੇ ਕੋਲ, ਉਹ ਮੰਦਿਰ ਦੀ ਵੀ ਹਿਸਟਰੀ ਇਸ ਮਹਿਲ ਦੇ ਨਾਲ ਹੈ ਜੀ।
ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਇਸ ਕਰਕੇ ਮੈਂ ਤੁਹਾਨੂੰ ਤਾਂ ਹੀ ਕਿਹਾ ਕਿ ਆਪਣੀ ਵੀਡੀਓ ਬਹੁਤ ਲੰਬੀ ਹੋ ਜਾਣੀ ਆ, ਤਾਂ ਆਪਾਂ ਇਸ ਸਟੋਰੀ ਦਾ, ਜਿਹੜੀ ਵੀ ਆਪਣੀ ਇਹ ਮਹਾਰਾਜਾ ਭੂਪਿੰਦਰ ਸਿੰਘ ਦੇ ਮਹਿਲ ਦੀ ਸਟੋਰੀ ਆ, ਇਹ ਸਟੋਰੀ ਦੇ ਆਪਾਂ ਦੋ ਤਿੰਨ ਪਾਰਟ ਬਣਾ ਕੇ ਵੀਡੀਓ ਚੈਨਲ ਦੇ ਉੱਪਰ ਪਾਵਾਂਗੇ ਅਤੇ ਰੋਜ਼ ਤੁਹਾਡੇ ਕੋਲ ਨਿੱਤ ਨਵੀਂ ਵੀਡੀਓ ਆਊਗੀ। ਬਸ ਚੈਨਲ ਦੇ ਨਾਲ ਜੁੜੇ ਰਹੀਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਓ, ਤਾਂ ਹੀ ਤੁਹਾਡੇ ਕੋਲ ਵੀਡੀਓ ਜਲਦੀ ਤੋਂ ਜਲਦੀ ਪਹੁੰਚਦੀ ਹੋਊਗੀ। ਠੀਕ ਹੈ ਜੀ। ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦਾ ਉਹ ਸਾਹਮਣੇ ਦੇਖੋ ਜੀ, ਨਿਸ਼ਾਨ ਸਾਹਿਬ ਦੇਖ ਰਹੇ ਹੋ ਨਾ ਤੁਸੀਂ, ਇੱਕ ਮਿੰਟ, ਆਹ ਦੇਖੋ ਜੀ, ਸਾਹਮਣੇ ਗੁਰੂ ਘਰ ਹੈ ਜੀ, ਨਿਸ਼ਾਨ ਸਾਹਿਬ ਲੱਗੇ ਹੋਏ ਨੇ। ਇਸ ਜਗ੍ਹਾ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਅਤੇ ਆਹ ਜਿਹੜੀਆਂ ਸਾਹਮਣੇ ਤੁਸੀਂ ਆਹ ਨਹਿਰੀਆਂ ਜਿਹੀਆਂ ਦੇਖ ਰਹੇ ਹੋ ਨਾ ਜੀ, ਆਹ ਬਣੀਆਂ ਸਿੱਧੀਆਂ ਉੱਥੇ ਨਿਸ਼ਾਨ ਸਾਹਿਬ ਵੱਲ ਜਾਂਦੀਆਂ ਨੇ। ਅਤੇ ਇਹ ਨਾ ਇਕੱਲੇ ਇੱਥੇ ਹੀ ਨਹੀਂ ਜੀ, ਇਹ ਪੂਰੇ ਇੱਥੇ ਮਹਿਲ ਦੇ ਕਾਫੀ ਜਗ੍ਹਾ ਦੇ ਉੱਤੇ ਅੰਦਰ ਵੀ ਨਾ ਫੈਲੀਆਂ ਹੋਈਆਂ ਨੇ ਜੀ, ਪਿੱਛੇ ਇਸ ਮਹਿਲ ਦੀ ਬੈਕ ਸਾਈਡ 'ਤੇ। ਇਹਨਾਂ ਨਹਿਰੀਆਂ ਦੇ ਵਿੱਚ ਉਸ ਟਾਈਮ ਪਾਣੀ ਚੱਲਦਾ ਹੁੰਦਾ ਸੀਗਾ ਅਤੇ ਕਿੰਨਾ ਸੋਹਣਾ ਮਾਹੌਲ ਹੁੰਦਾ ਹੋਣਾ ਜਦੋਂ ਇਹਨਾਂ ਦੇ ਵਿੱਚ ਇੱਥੇ ਪਾਣੀ ਹੁੰਦਾ ਹੋਊਗਾ। ਇਹ ਸਾਹਮਣੇ ਉੱਥੇ ਅੱਗੇ ਫੁਹਾਰੇ ਲੱਗੇ ਹੋਏ ਜੀ, ਉੱਥੇ ਫੁਹਾਰਿਆਂ ਵੱਲ ਜਾਂਦੀਆਂ ਨੇ, ਉਹ ਵੀ ਦਿਖਾਉਂਦੇ ਹਾਂ ਤੁਹਾਨੂੰ ਆਪਾਂ ਜਾ ਕੇ ਉੱਥੇ। ਬਹੁਤ ਪੁਰਾਣੇ ਉਸੇ ਟਾਈਮ ਦੇ ਵਧੀਆ ਫੁਹਾਰੇ ਲੱਗੇ ਹੋਏ ਆ ਜੀ, ਅਤੇ ਪੱਥਰ ਦੀਆਂ ਮੂਰਤੀਆਂ ਬਣਾ ਬਣਾ ਕੇ ਲਾਏ ਹੋਏ ਨੇ ਉਹ। ਇਹਨਾਂ ਨਹਿਰੀਆਂ ਦੇ ਵਿੱਚ ਪਾਣੀ ਆਉਂਦਾ ਸੀਗਾ ਆਪਣਾ, ਇਹ ਜਿਹੜੀ ਸਮਾਣੇ ਵਾਲੀ ਭਾਖੜਾ ਹੈ ਨਾ ਜੀ, ਇਹ ਭਵਾਨੀਗੜ੍ਹ ਰੋਡ, ਜਦੋਂ ਆਪਾਂ ਪਟਿਆਲਾ ਸ਼ਹਿਰ ਤੋਂ ਬਾਹਰ ਨਿਕਲਦੇ ਹਾਂ, ਭਵਾਨੀਗੜ੍ਹ ਸੰਗਰੂਰ ਰੋਡ ਦੇ ਉੱਪਰ ਚੜ੍ਹਦੇ ਹਾਂ, ਜਿਹੜੀ ਰਾਹ ਦੇ ਵਿੱਚ ਭਾਖੜਾ ਆਉਂਦੀ ਆ, ਉਸ ਭਾਖੜਾ ਦਾ ਪਾਣੀ ਇਹਨਾਂ ਨਹਿਰੀਆਂ ਦੇ ਵਿੱਚ ਇੱਥੇ ਮਹਿਲ ਦੇ ਅੰਦਰ ਆਉਂਦਾ ਹੁੰਦਾ ਸੀਗਾ। ਇਹ ਅੰਗਰੇਜ਼ਾਂ ਦੀਆਂ ਕਾਢਾਂ ਨੇ ਜੀ ਸਾਰੀਆਂ, ਦੇਖੋ। ਆਹ ਸਾਹਮਣੇ ਨਿਸ਼ਾਨ ਸਾਹਿਬ ਹੈ ਜੀ, ਗੁਰੂ ਘਰ, ਬਿਲਕੁਲ ਆਹ ਸਾਹਮਣੇ ਮਹਿਲ ਹੈ ਜੀ। ਇਸ ਕਰਕੇ ਇਸ ਮਹਿਲ ਦਾ ਇਤਿਹਾਸ ਬਹੁਤ ਲੰਬਾ ਜੀ, ਉਹ ਇੱਕ ਵੀਡੀਓ ਦੇ ਵਿੱਚ ਨਹੀਂ ਪੂਰਾ ਹੋਣਾ। ਆਪਾਂ ਇਹਦੇ ਤਿੰਨ ਚਾਰ ਪਾਰਟ ਬਣਾ ਕੇ ਪਾਵਾਂਗੇ। ਬਸ ਚੈਨਲ ਦੇ ਨਾਲ ਜੁੜੇ ਰਹੀਓ ਅਤੇ ਵੀਡੀਓਸ ਵਧੀਆ ਲੱਗੀਆਂ ਤੁਹਾਨੂੰ ਇੱਕ ਵਾਰ ਫਿਰ ਤੋਂ ਜੀ ਲਾਈਕ ਜ਼ਰੂਰ ਕਰਕੇ ਜਾਈਓ ਜੀ, ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ। ਕੋਈ ਵੀ ਕਮੀ ਪੇਸ਼ੀ ਆਪਣੇ ਵਿਚਾਰ ਜ਼ਰੂਰ ਦੱਸਣਾ ਜੀ ਕਮੈਂਟਾਂ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤਾਂ ਵੀ, ਜੇ ਨਾ ਲੱਗੀ ਤਾਂ ਵੀ, ਜੇ ਕੋਈ ਵੀ ਕਮੀ ਪੇਸ਼ੀ ਹੋਈ ਉਹ ਜ਼ਰੂਰ ਲਿਖਣਾ। ਅੱਜ ਆਪਣੀ ਪਹਿਲੀ ਵੀਡੀਓ ਹੈ ਜੀ, ਅਤੇ ਅਗਲੀ ਨੈਕਸਟ ਵੀਡੀਓ ਦੇ ਵਿੱਚ ਉਹ ਕਮੀ ਨੂੰ ਆਪਾਂ ਜ਼ਰੂਰ ਪੂਰਾ ਕਰਾਂਗੇ। ਆਹ ਦੇਖੋ ਜੀ ਸਾਹਮਣੇ ਆਹ ਬਣੇ ਹੋਏ ਆ ਜੀ ਫੁਹਾਰੇ।
ਤੇ ਆਹ ਦੇਖੋ, ਆਹ ਨੰਗੇ ਜਿਹੇ ਬੱਚਿਆਂ ਦੀਆਂ ਮੂਰਤੀਆਂ ਬਣਾ ਕੇ ਲਾਈਆਂ ਹੋਈਆਂ ਨੇ ਨਾ। ਇਹ ਜਦੋਂ ਚੱਲਦੇ ਆ ਬਹੁਤ ਪਿਆਰੇ ਲੱਗਦੇ ਆ ਜੀ। ਇਹ ਸਵੇਰੇ ਸ਼ਾਮ ਹੀ ਚਲਾਉਂਦੇ ਆ ਜੀ ਇਹਨਾਂ ਨੂੰ। ਆਹ ਦੇਖੋ, ਆਹ ਇਹਨਾਂ ਦੇ ਵਿੱਚ ਨਾ ਇਹ ਸਾਰਾ ਥੱਲੇ ਇੱਥੇ ਉੱਥੋਂ ਪਾਣੀ ਆਉਂਦਾ ਹੁੰਦਾ ਸੀਗਾ ਜੀ। ਇੱਕ ਆਹ ਸਾਹਮਣੇ ਪਤਾ ਨਹੀਂ ਕੀ ਹੈ, ਬੁਰਜੀ ਜਿਹੀ ਬਣਾਈ ਹੋਈ ਜੀ, ਇਹ ਵੀ ਉਸੇ ਟਾਈਮ ਦੀ ਜਦ ਹੀ ਐਂ ਖੜ੍ਹੀ ਹੈ ਜੀ, ਰਾਜੇ ਦੇ ਟਾਈਮ ਦੀ ਜੀ। ਇੱਕ ਆਹ ਦੇਖੋ ਜੀ ਸਾਹਮਣੇ, ਜਿਹੜਾ ਸਾਹਮਣੇ ਤੁਸੀਂ ਉਹ ਆਹ ਜਿਹੜੀਆਂ ਤਿੰਨ ਪੌੜੀਆਂ ਜਿਹੀਆਂ ਬਣੀਆਂ ਹੋਈਆਂ ਨਾ ਜੀ, ਹਰਾ ਜਿਹਾ ਕਮਰਾ ਜਿਹਾ ਦੇਖ ਰਹੇ ਹੋ, ਇਹ ਕਮਰਾ ਨਹੀਂ ਹੈਗਾ ਜੀ ਇਹ। ਇਹਦਾ ਵੀ ਮੈਂ ਤੁਹਾਨੂੰ ਉੱਥੇ ਜਾ ਕੇ ਦੱਸੂੰਗਾ ਜੀ ਹਿਸਟਰੀ ਇਹਦੀ। ਇਹ ਰੇਲ ਗੱਡੀ ਦਾ ਡੱਬਾ ਜੀ ਇਹ। ਇਹ ਉਸੀ ਟਾਈਮ ਰਾਜਿਆਂ ਦੇ ਟਾਈਮ ਦਾ, ਅੰਗਰੇਜ਼ਾਂ ਦੇ ਟਾਈਮ ਦਾ ਰੇਲ ਗੱਡੀ ਗੱਡੀ ਦਾ ਡੱਬਾ ਜੀ ਇਹ, ਅਠਾਰ੍ਹਵੀਂ ਸਦੀ ਦਾ। ਇਹ ਇੱਥੇ ਕਿਉਂ ਖੜ੍ਹੇ ਜੀ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ। ਆ ਪਹਿਲਾਂ ਮੈਂ ਤੁਹਾਨੂੰ ਇੱਕ ਵਾਰੀ ਗੁਰੂ ਘਰ ਦੇ ਦਰਸ਼ਨ ਕਰਾ ਲਿਆਵਾਂ ਜੀ। ਗੁਰੂ ਘਰ ਦੇ ਦਰਸ਼ਨ ਕਰਾ ਦਈਏ ਤੁਹਾਨੂੰ ਪਹਿਲਾਂ। ਅਤੇ ਇਹ ਗੁਰੂ ਘਰ ਬਾਰੇ ਵੀਡੀਓ ਆਊਗੀ ਤੁਹਾਡੇ ਕੋਲ ਪਰਸੋਂ ਨੂੰ ਜੀ। ਕਾਲੀ ਮਾਤਾ ਜੀ ਦੇ ਮੰਦਿਰ ਦਾ ਜਿਹੜੀ ਹਿਸਟਰੀ ਹੈ ਜੀ, ਅਤੇ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਇਹ ਆਪਣਾ ਵੈਸੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਇਹ, ਜਿੱਥੇ ਆ ਨਿਸ਼ਾਨ ਸਾਹਿਬ ਲੱਗੇ ਹੋਏ ਨੇ ਜੀ ਸਾਹਮਣੇ। ਅਤੇ ਜਿਹੜੀ ਆਹ ਸਾਹਮਣੇ ਤੁਸੀਂ ਆਹ ਕੰਧ ਜੀ ਦੇਖ ਰਹੇ ਹੋ ਨਾ ਜੀ, ਇਹ ਕੰਧ ਬਾਰੇ ਮੇਨ ਤੁਹਾਨੂੰ ਦੱਸਣਾ ਜੀ ਮੰਨੇ। ਅਤੇ ਇਹ ਨਿਸ਼ਾਨ ਸਾਹਿਬ ਦੀ ਬੈਕ ਸਾਈਡ ਹੈ ਜੀ। ਮੈਂ ਮਹਿਲ ਦੇ ਅੰਦਰ ਖੜ੍ਹਿਆ ਜੀ। ਇਹ ਇੱਥੇ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਜੀ, ਮੇਨ ਤੁਹਾਨੂੰ ਆਹ ਦੀਵਾਰ ਬਾਰੇ ਦੱਸਣਾ। ਇਹ ਤੁਹਾਨੂੰ ਸਾਰਾ ਕੁਛ ਪਰਸੋਂ ਵੀਡੀਓ ਦੇ ਵਿੱਚ ਦੱਸਿਆ ਜਾਊਗਾ ਜੀ। ਬਸ ਚੈਨਲ ਦੇ ਨਾਲ ਬਣੇ ਰਹੀਓ, ਤੁਹਾਨੂੰ ਤਾਂ ਹੀ ਪਤਾ ਲੱਗੂਗਾ ਜੀ। ਠੀਕ ਹੈ ਜੀ। ਬਾਕੀ ਆਹ ਦੇਖ ਲਓ ਸਾਹਮਣੇ ਮਹਿਲ ਹੈ ਜੀ, ਇਹ ਆਲੇ ਦੁਆਲੇ ਦਾ ਨਜ਼ਾਰਾ ਇੱਥੋਂ ਦਾ। ਚਲੋ ਹੁਣ ਮੈਂ ਤੁਹਾਨੂੰ ਉੱਥੇ ਉਹ ਰੇਲ ਗੱਡੀ ਦੇ ਡੱਬੇ ਦੇ ਕੋਲ ਲੈ ਕੇ ਚੱਲਦਾ ਜੀ, ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਸਾਰਾ। ਹਾਂਜੀ, ਆਹ ਦੇਖੋ ਜੀ, ਇਹ ਹੈ ਜੀ ਅਠਾਰ੍ਹਵੀਂ ਸਦੀ ਦਾ ਰੇਲ ਗੱਡੀ ਦਾ ਡੱਬਾ, ਅੰਗਰੇਜ਼ਾਂ ਦੇ ਟਾਈਮ ਦੀ। ਆਹ ਲੋਗੋ ਲੱਗਿਆ ਹੋਇਆ ਜੀ, ਦੇਖੋ ਉਸ ਟਾਈਮ ਦਾ।
ਬਹੁਤ ਵਧੀਆ ਪਿਆਰੀ ਚੀਜ਼ ਆ ਜੀ ਇਹ ਬਣੀ ਹੋਈ। ਇਹ ਉਸ ਟਾਈਮ ਦੀ ਟੈਕਨੋਲੋਜੀ ਹੈ ਜੀ, ਅੰਗਰੇਜ਼ਾਂ ਦੇ ਟਾਈਮ ਦੀ। ਹੁਣ ਤਾਂ ਥੋੜ੍ਹੀ ਜਿਹੀ ਚਲੋ ਪੁਰਾਣੀ ਹੋਈ ਚੀਜ਼ ਹੋਣ ਕਾਰਨ ਨਾ ਜੀ ਸਾਲ ਵੀ ਕਾਫੀ ਹੋ ਗਏ, ਆਹ ਫੱਟੀਆਂ ਫੁੱਟੀਆਂ ਇਹਦੀਆਂ ਲੱਗ ਗਈਆਂ ਹੁਣ ਟੁੱਟਣ। ਇੱਦਾਂ ਦਾ ਚਲੋ ਦੇਖਭਾਲ ਹੋਈ ਜਾਂਦੀ ਹੈ ਇੱਥੇ ਤਾਂ ਚੀਜ਼ ਬਚੀ ਰਹਿੰਦੀ ਹੈ ਜੀ। ਆਹ ਪੇਂਟ ਵਗੈਰਾ ਹੁੰਦਾ ਰਹਿੰਦਾ ਇਸ ਨੂੰ। ਇਹ ਮਹਾਰਾਜਾ ਇੱਥੇ ਕਿਉਂ ਆਇਆ ਮਹਾਰਾਜਾ ਭੁਪਿੰਦਰ ਸਿੰਘ ਦੇ ਮਹਿਲ ਦੇ ਵਿੱਚ? ਇਹ ਮਹਾਰਾਜਾ ਭੁਪਿੰਦਰ ਨੇ ਲੜਾਈ ਦੇ ਵਿੱਚ ਜਿੱਤ ਉਹ ਆਪਣਾ ਸੋਰੀ ਕੋਈ ਲੜਾਈ ਵਗੈਰਾ ਦੇ ਵਿੱਚ ਨਹੀਂ ਜੀ ਜਿੱਤਿਆ ਹੋਇਆ ਇਹ, ਵੀ ਜਿੱਦਾਂ ਕੋਈ ਜੰਗ ਲੱਗੀ ਤੀ ਜਾਂ ਉਸ ਟਾਈਮ ਜਿੱਤਿਆ ਗਿਆ ਜੀ ਇਹ ਨਾ। ਇਹ ਡੱਬਾ ਜਿੱਤਿਆ ਜੀ ਰੇਸ ਦੇ ਵਿੱਚ। ਹੁਣ ਰੇਸ ਕਿਹਦੇ ਨਾਲ ਲੱਗੀ ਸੀ ਇਹ ਤੁਹਾਨੂੰ ਦੱਸਦੇ ਹਾਂ। ਇਹ ਨਾ ਜਮਾਂ ਹੀ ਬਿਲਕੁਲ ਹੀ ਬਸ ਆਹ ਸਾਹਮਣੇ ਮਹਿਲ ਹੈ ਜੀ, ਮਹਿਲ ਦੇ ਸਾਹਮਣੇ ਗਰਾਊਂਡ ਦੇ ਵਿੱਚ ਖੜ੍ਹਾ ਜੀ ਇਹ। ਇਹ ਜਦੋਂ ਆਪਣਾ ਇਹ ਰੇਲ ਗੱਡੀ ਦਾ ਡੱਬਾ ਰੇਸ ਦੇ ਵਿੱਚ ਜਿੱਤਿਆ ਸੀ ਮਹਾਰਾਜਾ ਭੁਪਿੰਦਰ ਸਿੰਘ ਨੇ। ਮਹਾਰਾਜਾ ਭੁਪਿੰਦਰ ਸਿੰਘ ਦੇ ਘੋੜੇ ਦੀ ਜਿਹੜੀ ਰੇ ਇਸ ਰੇਲ ਗੱਡੀ ਦੇ ਨਾਲ ਰੇਸ ਲਗਵਾਈ ਸੀ। ਮਹਾਰਾਜਾ ਭੁਪਿੰਦਰ ਸਿੰਘ ਦੇ ਘੋੜੇ ਦੀ ਇਸ ਰੇਲ ਗੱਡੀ ਦੇ ਨਾਲ ਰੇਸ ਲੱਗੀ ਸੀ ਅਤੇ ਉਹ ਘੋੜਾ ਜਿੱਤ ਗਿਆ ਸੀ। ਤਾਂ ਕਰਕੇ ਜਿੱਤਣ ਤੋਂ ਬਾਅਦ ਰਾਜੇ ਨੇ ਇਸ ਨੂੰ ਆਪਣੀ ਯਾਦ ਵਜੋਂ ਲਿਆ ਕੇ ਇੱਥੇ ਮਹਿਲ ਦੇ ਵਿੱਚ ਖੜ੍ਹਾ ਕਰ ਲਿਆ। ਅਤੇ ਜਦੋਂ ਰੇਸ ਜਿੱਤੀ ਗਈ, ਉਹ ਰੇਸ ਜਿੱਤਣ ਤੋਂ ਬਾਅਦ ਘੋੜਾ ਮਰ ਗਿਆ ਜੀ, ਘੋੜੇ ਦੀ ਡੈਥ ਹੋ ਗਈ ਸੀ। ਹਾਂਜੀ, ਉਹ ਕਿੱਦਾਂ ਹੋਈ ਜੀ? ਘੋੜੇ ਦੀ ਡੈਥ ਹੋਣ ਦਾ ਕਾਰਨ ਇਹ ਸੀਗਾ, ਜਦੋਂ ਹੁਣ ਜਿੱਦਾਂ ਫੋਰ ਐਗਜ਼ਾਮਪਲ ਆਪਾਂ ਹੀ ਲਗਾ ਲਓ ਜੀ, ਹੁਣ ਆਪਾਂ ਦੋ ਤਿੰਨ ਕਿਲੋਮੀਟਰ ਜਾਂ ਤਿੰਨ ਚਾਰ ਕਿਲੋਮੀਟਰ ਲਗਾਤਾਰ ਭੱਜ ਲਈਏ, ਭੱਜਣ ਤੋਂ ਬਾਅਦ ਆਪਾਂ ਆ ਕੇ ਨਾਲ ਦੀ ਨਾਲ ਠੰਡਾ ਪਾਣੀ ਪੀ ਲਈਏ। ਹੁਣ ਆਪਣੇ ਨਾਲ ਹੁੰਦਾ ਹੀ ਹੈ ਨਾ ਜੀ, ਚਲੋ ਭੱਜਣਾ ਤਾਂ ਨਹੀਂ, ਆਪਾਂ ਕੋਈ ਵੀ ਵਰਕਆਊਟ ਕਰਦੇ ਹਾਂ ਜਾਂ ਜਿੱਦਾਂ ਆਪਣਾ ਸਰੀਰ ਗਰਮ ਹੋਇਆ ਪਿਆ ਜੀ, ਕੰਮ ਕਰਨ ਤੋਂ ਬਾਅਦ ਆਪਾਂ ਨਾਲ ਦੀ ਨਾਲ ਹੀ ਠੰਡਾ ਪਾਣੀ ਪੀ ਲੈਂਦੇ ਹਾਂ, ਤਾਂ ਉਹ ਕਿੰਨਾ ਨੁਕਸਾਨ ਹੁੰਦਾ ਆਪਣੀ ਬੋਡੀ ਨੂੰ। ਹੁਣ ਜਿੱਦਾਂ ਆਪਾਂ ਬਿਮਾਰ ਹੋ ਜਾਂਦੇ ਜਾਂ ਕੁਛ ਹੋ ਜਾਂਦਾ ਜੀ, ਬਸ ਇੱਦਾਂ ਹੀ ਉਸ ਘੋੜੇ ਦੇ ਨਾਲ ਵੀ ਹੋਇਆ ਜੀ। ਜੋ ਇਹ ਤਾਂ ਆਪਾਂ ਤਾਂ ਫਿਰ ਵੀ ਚਲੋ ਇੱਥੇ ਆਪਣਾ ਕੰਮ ਕਾਰ ਵਗੈਰਾ ਕਰਦੇ ਹਾਂ ਜੀ ਆਪਾਂ ਟਾਈਮ ਤੋਂ, ਉਹ ਘੋੜੇ ਨੇ ਵਿਚਾਰੇ ਨੇ ਰੇਲ ਗੱਡੀ ਦੇ ਨਾਲ ਰੇਸ ਲਗਾਈ ਸੀਗੀ ਜੀ। ਹੁਣ ਰੇਲ ਗੱਡੀ ਦੇ ਨਾਲ ਰੇਸ ਲਾਉਣੀ ਜੀ ਕੋਈ ਖੇਡ ਥੋੜ੍ਹੀ ਹੈ ਜੀ।
ਜਦੋਂ ਰੇਸ ਲਗਾਉਣ ਤੋਂ ਬਾਅਦ ਉਹ ਘੋੜਾ ਜਿੱਤਿਆ ਨਾ ਜੀ, ਉਸ ਟਾਈਮ ਉਹ ਘੋੜੇ ਦਾ ਸਰੀਰ ਗਰਮ ਹੋਇਆ ਪਿਆ ਸੀਗਾ, ਘੋੜਾ ਹੌਂਕਦਾ ਸੀਗਾ ਜੀ, ਅਤੇ ਨਾਲ ਦੀ ਨਾਲ ਹੀ ਉਸ ਘੋੜੇ ਨੂੰ ਪਾਣੀ ਪਿਲਾ ਦਿੱਤਾ ਗਿਆ ਜੀ। ਉਹ ਸਰੀਰ ਗਰਮ ਹੋਣ ਕਾਰਨ, ਉਸਦੀ ਹਾਰਟ ਬੀਟ ਜ਼ਿਆਦਾ ਹੋਣ ਕਾਰਨ ਜਦੋਂ ਉਸ ਘੋੜੇ ਨੂੰ ਪਾਣੀ ਪਿਲਾਇਆ ਤਾਂ ਉਹ ਘੋੜੇ ਦੀ ਡੈਥ ਹੋ ਗਈ, ਮੌਤ ਹੋ ਗਈ ਜੀ। ਸੋ ਡਾਕਟਰ ਤਾਂ ਹੀ ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨ ਤੋਂ ਕਹਿੰਦੇ ਨੇ ਕਿ ਜਦੋਂ ਵੀ, ਆਪਣੇ ਸਿਆਣੇ ਵੀ ਕਹਿੰਦੇ ਹੁੰਦੇ ਨੇ ਜੀ ਆਪਾਂ ਨੂੰ ਕਿ ਜਦੋਂ ਆਪਣਾ ਸਰੀਰ ਭਖਿਆ ਹੋਵੇ, ਨਾਲ ਦੀ ਨਾਲ ਪਾਣੀ ਨਾ ਪੀਓ ਅਤੇ ਠੰਡਾ ਪਾਣੀ ਤੋਂ ਬਿਲਕੁਲ ਹੀ ਅਵੋਇਡ ਕਰੋ ਜੀ। ਤੁਸੀਂ ਠੰਡਾ ਪਾਣੀ ਨਾ ਪੀਆ ਕਰੋ ਜੀ ਜਮਾਂ ਵੀ। ਇਹ ਚਲੋ ਮੈਂ ਹੁਣ ਮੇਨ ਤਾਂ ਇਹ ਨਾ ਬੱਚਿਆਂ ਬਾਰੇ ਕਹਿ ਰਿਹਾ ਜੀ, ਮੈਂ ਆਪਣੇ ਡਾਕਟਰੀ ਨਹੀਂ ਘੋਟਦਾ ਜੀ ਇਹ। ਤੁਸੀਂ ਵੀ ਆਪਣੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਰੋਕੋ ਕਿ ਠੰਡਾ ਪਾਣੀ ਤਾਂ ਬਿਲਕੁਲ ਹੀ ਬੰਦ ਕਰ ਦਿਓ ਜੀ ਤੁਸੀਂ। ਹਾਂ, ਪਾਣੀ ਪੀਣਾ ਆਪਣਾ ਨੋਰਮਲ ਮਿਕਸ ਜਿਹਾ ਪੀ ਲਓ। ਹੁਣ ਜਿੱਦਾਂ ਇੱਥੇ ਪੰਜਾਬ ਦੇ ਵਿੱਚ ਆਪਣੇ ਕਿੰਨੀ ਗਰਮੀ ਅੱਗ ਪੈ ਰਹੀ ਹੈ ਜੀ, ਵੈਸੇ ਹੀ ਆਪਣੀ ਬੋਡੀ ਓਵਰ ਹੀਟ ਰਹਿੰਦੀ ਹੈ ਜੀ ਚੌਵੀ ਘੰਟੇ ਇੰਨੀ ਗਰਮੀ ਦੇ ਵਿੱਚ। ਬਿਮਾਰੀਆਂ ਲੱਗਣ ਦੇ ਕਾਰਨ ਇਹੀ ਹੁੰਦੇ ਨੇ ਜੀ ਆਪਾਂ ਨੂੰ ਕਿ ਮੇਨ ਹੈਗਾ ਠੰਡਾ ਪਾਣੀ, ਇਹ ਠੰਡੇ ਪਾਣੀ ਤੋਂ ਪਰਹੇਜ਼ ਕਰੋ, ਆਪਣੀ ਬੋਡੀ ਬਿਲਕੁਲ ਫਿੱਟ ਹੈ ਜੀ। ਹੁਣ ਆਹ ਪਿੱਛੇ ਜਿਹੇ ਦੋ ਕੁ ਸਾਲ ਪਹਿਲਾਂ ਮੇਰੇ ਫਰੈਂਡ ਦਾ ਫਰੈਂਡ ਸੀਗਾ ਜੀ, ਉਹ ਜਿੰਮ ਦੇ ਵਿੱਚ ਵਰਕਆਊਟ ਵਗੈਰਾ ਕਰਦਾ ਸੀਗਾ ਅਤੇ ਸ਼ਾਮ ਨੂੰ ਜਦੋਂ ਵਰਕਆਊਟ ਵਗੈਰਾ ਕਰਕੇ ਆਇਆ, ਹੁਣ ਜਿੱਦਾਂ ਮੈਂ ਤੁਹਾਨੂੰ ਕਹਿ ਰਿਹਾ ਕਿ ਆਪਣੇ ਬੱਚਿਆਂ ਨੂੰ ਸਮਝਾਓ, ਉਹ ਵੀ ਥੋੜ੍ਹੀ ਨਵੀਂ ਉਮਰ ਦਾ ਸੀਗਾ ਜੀ, ਨਵਾਂ ਖੂਨ ਸੀ ਉਹਦਾ ਮੁੰਡੇ ਦਾ, ਬੱਚੇ ਦਾ, ਅਤੇ ਜਿੰਮ ਦੇ ਵਿੱਚ ਉਹ ਭਖਿਆ ਹੋਇਆ ਸੀ। ਉਹਦੀ ਜਦੋਂ ਵਰਕਆਊਟ ਕਰਕੇ ਉਹ ਘਰ ਆਇਆ, ਉਹ ਨਾਲ ਦੀ ਨਾਲ ਉਸਨੇ ਆ ਕੇ ਉੱਥੇ ਆਪਣਾ ਫਰਿੱਜ ਦੇ ਵਿੱਚੋਂ ਪਾਣੀ ਨਹੀਂ, ਪਾਣੀ ਦੀ ਜਗ੍ਹਾ 'ਤੇ ਉਸਨੇ ਤਾਂ ਠੰਡਾ ਦੁੱਧ ਹੀ ਕੱਢ ਕੇ ਜਦੋਂ ਪੀਤਾ ਨਾ ਜੀ, ਉਹ ਪੀਣ ਤੋਂ ਬਾਅਦ ਬਸ ਉਹ ਮੁੰਡਾ ਬਿਮਾਰ ਹੋ ਗਿਆ ਜੀ। ਬਿਮਾਰ ਹੋਣ ਤੋਂ ਬਾਅਦ ਉਸਨੂੰ ਹਾਲਤ ਜ਼ਿਆਦਾ ਖਰਾਬ ਹੋਣ ਕਾਰਨ ਫਿਰ ਉਸਨੂੰ ਉੱਥੇ ਹੋਸਪਿਟਲ ਲੈ ਗਏ ਜੀ। ਹੋਸਪਿਟਲ ਦੇ ਵਿੱਚ ਜਾ ਕੇ ਉਸ ਮੁੰਡੇ ਦੀ ਡੈਥ ਹੋ ਗਈ ਜੀ। ਮੇਰੇ ਕਹਿਣ ਦਾ ਮਤਲਬ ਇਹ ਹੈ ਜੀ, ਮੇਨ ਹੈ ਬੱਚਿਆਂ ਨੂੰ ਸਮਝਾਉਣਾ ਜੀ। ਹੁਣ ਜਿਹੜੇ ਮੇਰੇ ਤੋਂ ਵੱਡੇ ਨੇ, ਚਲੋ ਉਹ ਤਾਂ ਸਿਆਣੇ ਨੇ, ਉਹਨਾਂ ਨੂੰ ਤਾਂ ਪਹਿਲਾਂ ਹੀ ਪਤਾ ਜੀ ਇਹਨਾਂ ਚੀਜ਼ਾਂ ਦਾ। ਸੋ ਕਹਿਣ ਦਾ ਮਤਲਬ ਇਹ ਹੈ ਕਿ ਬੱਚਿਆਂ ਨੂੰ ਵੀ ਇਹਨਾਂ ਚੀਜ਼ਾਂ ਤੋਂ ਰੋਕੋ, ਸਮਝਾਓ ਜੀ। ਚਲੋ ਆਪਾਂ ਤਾਂ ਹੁਣ ਥੋੜ੍ਹਾ ਜਿਹਾ ਹੋਰ ਉੱਧਰ ਡਾਕਟਰੀ ਕਣੀ ਹੋ ਗਏ ਜੀ। ਇਹ ਦੇਖੋ ਜੀ, ਮੇਨ ਇਹਦਾ ਬੋਰਡ ਲੱਗਿਆ ਹੋਇਆ ਜੀ, ਆਹ ਪੜ੍ਹ ਲਓ ਤੁਸੀਂ, ਜਾਂ ਤਾਂ ਇਹਦਾ ਸਕਰੀਨਸ਼ਾਟ ਲੈ ਲਿਓ। यह रेल डब्बा महाराजा भूपिंदर सिंह ने एक अंग्रेज अधिकारी के साथ पटियाला से राजपुरा तक घोड़े और ट्रेन के बीच हुई दौड़ को जीतने की शर्त पर जीता था। ਇਹ ਹੈ ਜੀ, ਆਹ ਲੱਗਿਆ ਹੋਇਆ ਬੋਰਡ ਦੇਖੋ, ਆਹ ਲੋਗੋ ਲੱਗੇ ਹੋਏ ਜੀ।
Heaven light our guide. ਇਹਦੇ ਅੰਦਰ ਸਭ ਕੁਝ ਬਣਿਆ ਹੋਇਆ ਜੀ, ਬਾਥਰੂਮ, ਟੋਇਲਟ ਵਗੈਰਾ ਸਭ ਕੁਝ ਹੈਗਾ ਜੀ ਇਹਦੇ ਅੰਦਰ ਬਣਿਆ ਹੋਇਆ। ਹੁਣ ਤਾਂ ਇਹ ਵੈਸੇ ਲੋਕ ਵਗੈਰਾ ਲਾ ਕੇ ਰੱਖਦੇ ਨੇ ਜੀ ਇਸ ਨੂੰ। ਸਭ ਕੁਝ ਬਣਿਆ ਹੋਇਆ ਜੀ ਇਹਦੇ ਅੰਦਰ। ਬਸ ਆਹ ਸਾਹਮਣੇ ਮਹਿਲ ਆ ਜੀ, ਬਿਲਡਿੰਗ ਹੈ ਜੀ, ਆਹ ਅੱਗੇ ਇਹਦੇ ਰੋਡ ਜਾ ਰਹੀ ਹੈ ਜੀ। ਬਸ ਆਹ ਸਾਹਮਣੇ ਹੀ ਤੁਹਾਨੂੰ ਇੱਥੇ ਗਰਾਊਂਡ ਦੇ ਵਿੱਚ ਖੜਾ ਦਿਖ ਜੂਗਾ ਜੀ ਇਹ। ਅਤੇ ਬਾਕੀ ਜਿਹੜੀ ਆਹ ਇੱਥੋਂ ਮਹਿਲ ਦੇ ਅੱਗੇ ਇਹ ਸਿੱਧੀ ਰੋਡ ਪਿੱਛੇ ਇੱਧਰ ਇਹ ਗਰਾਊਂਡਾਂ ਵੱਲ ਚਲੀ ਜਾਂਦੀ ਹੈ ਜੀ। ਅੱਗੇ ਗਰਾਊਂਡ ਬਣੇ ਹੋਏ ਆ ਜੀ ਇੱਧਰ ਅੱਗੇ। ਅਤੇ ਬਾਹਰ ਇੱਕ ਗੇਮ ਦਾ ਜਿੱਦਾਂ ਮੈਂ ਤੁਹਾਨੂੰ ਦੱਸਿਆ ਜੀ, ਤਾਂ ਐਥਲੈਟਿਕ ਵਗੈਰਾ, ਫੁੱਟਬਾਲ, ਹਾਕੀ, ਇਹ ਹਾਲ ਵਗੈਰਾ ਬਣੇ ਹੋਏ ਨੇ ਜੀ ਹਰ ਇੱਕ ਗੇਮ ਦੇ, ਬਾਕਸਿੰਗ, ਵੇਟ ਲਿਫਟਿੰਗ ਹਾਲ ਜੀ, ਸਾਰਾ ਕੁਛ ਹੈ ਅਤੇ ਇੱਥੇ ਹਰ ਇੱਕ ਗੇਮ ਦਾ। ਅਤੇ ਬਾਕੀ ਇੱਧਰ ਆਪਣਾ ਉਹ ਹੋਸਟਲ ਵੀ ਬਣੇ ਹੋਏ ਨੇ ਜੀ ਮੁੰਡਿਆਂ ਦੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਸਟੱਡੀ ਹੁੰਦੀ ਹੈ ਜੀ ਇੱਥੇ। ਉਹ ਆਪਣਾ ਫਿਰ ਇੱਥੇ ਪਲੇਅਰ ਵਗੈਰਾ ਉਹਨਾਂ ਹੋਸਟਲਾਂ ਦੇ ਵਿੱਚ ਰਹਿੰਦੇ ਨੇ ਜੀ, ਬੋਆਏ ਹੋਸਟਲ ਬਣੇ ਹੋਏ ਨੇ, ਗਰਲ ਹੋਸਟਲ ਜੀ, ਸਾਰਾ ਕੁਛ ਹੈਗਾ ਜੀ ਇੱਥੇ ਬਣਿਆ ਹੋਇਆ। ਠੀਕ ਹੈ ਜੀ, ਇਹ ਹੈ ਜੀ ਬਸ ਇੱਥੋਂ ਦਾ ਮਾਹੌਲ, ਇੱਥੋਂ ਦਾ ਇਤਿਹਾਸ। ਹੁਣ ਇਸ ਮਹਿਲ ਦੇ ਪਿੱਛੇ ਹੈਗੀ ਹੈ ਜੀ ਜਿਹੜੀ ਕੱਲ੍ਹ ਦੀ ਆਪਣੀ ਨੈਕਸਟ ਵੀਡੀਓ ਆਊਗੀ, ਉਹ ਇਹ ਮਹਿਲ ਦੇ ਪਿੱਛੇ ਇੱਕ ਬਣੀ ਹੋਈ ਹੈ ਜੀ ਬਾਰਾਂਦਰੀ। ਉਹ ਵੀ ਵੀਡੀਓ ਆਪਣੀ ਥੋੜ੍ਹੀ ਲੰਬੀ ਬਣ ਜੂਗੀ ਬਾਰਾਂ, ਉਹਦਾ ਵੀ ਥੋੜ੍ਹੀ ਹਿਸਟਰੀ ਤੁਹਾਨੂੰ ਦੱਸਾਂਗੇ। ਅਤੇ ਬਹੁਤ ਵਧੀਆ ਪਿਆਰੀਆਂ ਚੀਜ਼ਾਂ ਬਣੀਆਂ ਹੋਈਆਂ ਉਹਦੇ ਪਿੱਛੇ ਵੀ, ਇਹ ਬਾਰਾਂਦਰੀ ਦੇ ਵਿੱਚ। ਅਤੇ ਨਾਲ ਹੀ ਫਿਰ ਬਾਰਾਂਦਰੀ ਦੀ ਬੈਕ ਸਾਈਡ 'ਤੇ ਇੱਕ ਮਹਿਲ ਹੋਰ ਹੈ ਜੀ, ਉਹ ਵੀ ਨਰਿੰਦਰ ਸਿੰਘ ਨੇ ਬਣਵਾਇਆ ਸੀਗਾ, ਉਹ ਹੈਗਾ ਜੀ ਸ਼ੀਸ਼ ਮਹਿਲ। ਅਤੇ ਉਹ ਹੈਗਾ ਜੀ ਪੰਜਾਬ ਗੌਰਮੈਂਟ ਦੇ ਅੰਡਰ, ਜਿੱਦਾਂ ਇਹ ਹੈਗਾ ਆਪਣਾ ਇੱਥੇ ਸੈਂਟਰ ਗੌਰਮੈਂਟ ਦੇ ਅੰਡਰ। ਠੀਕ ਹੈ ਜੀ, ਕੱਲ੍ਹ ਨੂੰ ਮਿਲਦੇ ਹਾਂ ਜੀ ਫਿਰ ਆਪਾਂ ਨਵੀਂ ਵੀਡੀਓ ਦੇ ਵਿੱਚ। ਚੈਨਲ ਦੇ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ ਅਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨੀ ਹੈ ਜੀ ਤੁਹਾਨੇ, ਅਤੇ ਕਮੈਂਟਾਂ ਦੇ ਵਿੱਚ ਆਪਣੀ ਵਿਚਾਰ ਜ਼ਰੂਰ ਦੱਸ ਕੇ ਜਾਈਓ। ਮਿਲਦੇ ਹਾਂ ਜੀ ਕੱਲ੍ਹ ਨੂੰ ਨੈਕਸਟ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ ਤੁਹਾਡਾ ਅੱਜ ਦੀ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ। ਬਾਕੀ ਮਾਹੌਲ ਦੇਖ ਲਓ ਜੀ ਆਲੇ ਦੁਆਲੇ ਦਾ ਤੁਸੀਂ।